ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਤਹਿਤ ਪੂਰੇ ਪੰਜਾਬ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਜਿਸ ਦੇ ਚਲਦਿਆ ਅਜਰਾਜਪੁਰਾ ਦੇ ਟਾਲੀ ਵਾਲਾ ਚੌਂਕ ਤੇ ਟ੍ਰੈਫਿਕ ਪੁਲਿਸ ਦੇ ਡੀਐਸਪੀ ਕਰਨੈਲ ਸਿੰਘ ਦੇ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ ਤੇ ਲੋਕਾਂ ਨੂੰ ਟ੍ਰੈਫਿਕ ਨਿਮਾ ਬਾਰੇ ਜਾਗਰੂਕ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆ ਇਸ ਪ੍ਰੋਗਰਾਮ ਬਾਰੇ ਵਧੇਰੇ ਜਾਣਕਾਰੀ ਦਿੱਤੀ ਹੈ ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ ਆਪ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾਉਂਦੇ ਆਂ ਦੇਖੋ ਇਹ ਕੌਮੀ ਪੱਧਰ ਤੇ ਜਿਹੜਾ ਸੜਕ ਸੁਰੱਖਿਆ ਇਹ ਜਿਹੜਾ ਮੰਥ ਪੂਰਾ ਮਹੀਨਾ ਜਿਹੜਾ ਉਹ ਵੱਖ-ਵੱਖ ਤਰੀਕਿਆਂ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਉਸ ਲੜੀ ਦੇ ਦੌਰਾਨ ਅੱਜ ਰਾਜਪੁਰਾ ਵਿਖੇ ਟ੍ਰੋਟਰੀ ਕਲੱਬ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਇੱਥੇ ਜਿਹੜੇ ਹੈਲਮਟ ਵੀ ਵੰਡੇ ਜਾ ਰਹੇ ਆ ਔਰ ਰਿਫਲੈਕਟਰ ਵੀ ਲਗਾਏ ਆ ਪਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਜਿਨ੍ਹਾਂ ਨੇ ਸੀਟ ਬੈਲ ਲਗਾਈ ਆ ਉਹਨਾਂ ਨੂੰ ਫੁੱਲ ਦਿੱਤੇ ਜਾ ਰਹੇ ਆ ਔਰ ਉਹਨਾਂ ਨੂੰ ਚਾਕਲੇਟ ਵਗੈਰਾ ਦਿੱਤੀਆਂ ਜਾ ਰਹੀਆਂ ਤਾਂ ਕਿ ਲੋਕਾਂ ਨੂੰ ਸਾਰੇ ਰਲ ਕੇ ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕਰ ਰਹੇ ਆ ਕਿ ਸਾਨੂੰ ਸੀਟ ਬੈਲਟ ਜਿਹੜੀ ਆ ਲਗਾ ਕੇ ਚੱਲਣਾ ਚਾਹੀਦਾ ਸੀਟ ਬੈਲਟ ਜਿਹੜੀ ਆ ਉਹ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਉਹਦਾ ਰੋਲ ਹੈ ਸੀਟ ਬੈਲਟ ਲੱਗੀ ਹੋਏਗੀ ਤਾਂ ਐਕਸੀਡੈਂਟ ਜੇ ਹੋ ਵੀ ਗਿਆ ਤਾਂ ਸਾਡਾ ਬਹੁਤ ਵੱਡਾ ਬਚਾਅ ਆ ਜਿਹੜੇ ਸੇਫਟੀ ਏਅਰ ਬੈਗ ਆ ਉਹ ਤਾਂ ਹੀ ਕੰਮ ਦੇ ਜੇ ਸੀਟ ਬੈਲਟ ਲੱਗੀ ਹੋਵੇ ਸੋ ਇਸੇ ਦੌਰਾਨ ਵੱਖ-ਵੱਖ ਜਗ੍ਹਾ ਤੇ ਜਿਹੜੇ ਪੂਰਾ ਸਾਡੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਇਹ ਪ੍ਰੋਗਰਾਮ ਕਰਾਏ ਜਾ ਰਹੇ ਆ ਸੋ ਮੈਂ ਸਾਰਿਆਂ ਨੂੰ ਅ ਅਪੀਲ ਕਰਦਾ ਕਿ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਔਰ ਆਪਣੇ ਬੱਚਿਆਂ ਨੂੰ ਅੰਡਰੇਜ ਆ ਉਹਨਾਂ ਨੂੰ ਵਹੀਕਲ ਨਹੀਂ ਦੇਣਾ ਚਾਹੀਦਾ ਸਾਨੂੰ ਡਰਾਈਵਿੰਗ ਕਰਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਔਰ ਟੂ ਵੀਲਰ ਤੇ ਚੱਲਦੇ ਹਲਮਟ ਪਹਿਨ ਕੇ ਚੱਲਣਾ ਚਾਹੀਦਾ ਔਰ ਓਵਰ ਸਪੀਡ ਗੱਡੀਆਂ ਨਹੀਂ ਚਲਾਉਣੀ ਚਾਹੀਦੀ ਤਾਂ ਕਿ ਆਪਾਂ ਸਾਰੇ ਰਲ ਕੇ ਲੋਕਾਂ ਨੂੰ ਵੀ ਜਿਸ ਤਰ੍ਹਾਂ ਚੈਨਲ ਦੇ ਮਾਧਿਅਮ ਦੇ ਅ ਲੋਕਾਂ ਨੂੰ ਜਿਹੜੀ ਆ ਜਾਣਕਾਰੀ ਆ ਜਿਹੜੇ ਵੀ ਦੇਖ ਦੇਖ ਰਹੇ ਮੇਰੇ ਵੀਰ ਉਹਨਾਂ ਨੂੰ ਸਾਰਿਆਂ ਨੂੰ ਇਸ ਤੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਸਰ ਵੀ ਆਰਟੀਸੀ ਬਸਾਲੇ ਕਾਫੀ ਰਫਤਾਰ ਨਾਲ ਗੱਡੀਆਂ ਚਲਾਉਂਦੇ ਆ ਨਾ ਉਹਨਾਂ ਵਾਸਤੇ ਵੀ ਕੁਝ ਕਰ ਰਹੇ ਆ। ਦੇਖੋ ਜੇ ਕੋਈ ਵੀ ਬੰਦਾ ਕੋਈ ਰੋਂਗ ਗੱਡੀ ਚਲਾ ਰਿਹਾ ਕੋਈ ਵੀ ਉਹਨੂੰ ਬਖਸ਼ਿਆ ਨਹੀਂ ਜਾਊਗਾ। ਉਹਦੇ ਜੋ ਬੰਦਾ ਉਹਦਾ ਚਲਾਣ ਉਹ ਕਟਿਆ ਜਾਊਗਾ। ਅੱਜ ਆਪਾਂ ਜਿਹੜੇ ਇਕੱਠੇ ਹੋਏ ਆ ਆਪਾਂ ਆ ਟ੍ਰੈਫਿਕ ਦਾ ਜਿਹੜਾ ਅਵੇਅਰਨੈਸ ਤੇ ਜਿਹੜੀ ਕੈਂਪੇਨ ਆ ਉਹਦੇ ਲਈ ਪਾ ਇਕੱਠੇ ਹੋਏ ਸਾਰੀ ਟੀਮ ਹੈ ਜਿਹੜੀ ਰੋਟਰੀ ਕਲੱਬ ਦੀ ਔਰ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਦੇਖੋ ਇਹ ਹਰੇਕ ਗੱਡੀ ਦੇ ਵਿੱਚ ਜਿਹੜਾ ਇਹ ਕੋਨ ਹੁੰਦੀ ਆ ਜਦੋਂ ਕਿਤੇ ਗੱਡੀ ਕਿਤੇ ਰੁਕ ਜਾਂਦੀ ਆ ਤਾਂ ਕਿਸੇ ਕਾਰਨ ਕਰਕੇ ਖਰਾਬ ਹੋ ਗਈ ਪੈਂਚਰ ਹੋ ਗਈ ਉਹਦੇ ਪਿੱਛੇ ਇਹਨੂੰ ਘੱਟੋ-ਘੱਟ ਵੀ 15-20 ਫੁੱਟ ਅੱਗੇ ਇਹਨੂੰ ਖੜਾ ਕਰਨਾ ਚਾਹੀਦਾ ਤਾਂ ਕਿ ਕਈ ਵਾਰ ਗੱਡੀ ਖਰਾਬ ਹੋਣ ਦੇ ਦੌਰਾਨ ਕੋਈ ਟਰੱਕ ਆ ਕੇ ਚੜ ਜਾਂਦਾ ਹੋਰ ਵੀ ਜਾਨੀ ਨੁਕਸਾਨ ਹੋ ਜਾਂਦਾ ਸਾਨੂੰ ਇਹਦੀ ਵਰਤੋਂ ਕਰਨੀ ਚਾਹੀਦੀ ਸਰ ਵੈਸੇ ਤਾਂ ਟ੍ਰੈਫਿਕ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਰਾਜਪੁਰੇ ਆਪਣੇ ਵੱਲੋਂ ਬਹੁਤ ਰੋਲ ਅਦਾ ਕਰ ਰਹੀ ਹੈ ਪਰ ਇਹਨਾਂ ਕੋਲ ਮੁਲਾਜ਼ਮਾਂ ਦੀ ਘਾਟ ਹੈ ਜਿਸ ਕਰਕੇ ਇਹ ਵੀ ਆਪਣੀ ਡਿਊਟੀ ਪੂਰੀ ਨਹੀਂ ਕਰ ਪਾ ਰਹੇ ਦੇਖੋ ਮੈਂ ਆਪਾਂ ਅੱਜ ਸਾਰੇ ਇਕੱਠੇ ਹੋਏ ਆ ਅਸੀਂ ਇਹਦੇ ਲਈ ਜਿਹੜੀ ਜਿੰਨੀ ਟ੍ਰੈਫਿਕ ਹੈ ਉਹਦੇ ਫੋਰਸ ਹੈ ਕਿ ਸਾਡੇ ਕੋਲ ਅਸੀਂ ਹੋਰ ਵੀ ਜਿਹੜੀ ਹੈ ਮੁਲਾਜ਼ਮ ਇੱਥੇ ਤਾਇਨਾਤ ਕਰਾਂਗੇ ਇਸ ਤੋਂ ਇਲਾਵਾ ਅਸੀਂ ਜਿਹੜੇ ਟ੍ਰੈਫਿਕ ਕੋਈ ਮਾਰਸ਼ਲ ਹੈ ਉਹ ਵੀ ਨਾਲ ਜਿਹੜੇ ਆ ਕੋਈ ਆਪਣੀ ਸੇਵਾ ਕਰ ਸਕਦੇ ਆ ਜਿਸ ਤਰ੍ਹਾਂ ਕਿ ਛੁੱਟੀ ਦੇ ਟਾਈਮ ਸਾਰੇ ਪੰਜਾਬ ਭਰ ਨਹੀਂ ਹਿੰਦੁਸਤਾਨ ਭਰ ਦੇ ਵਿੱਚ ਜਿਹੜੇ ਆ ਉਹ ਲੋਕ ਸਹਿਜੂ ਕਰਦੇ ਜਿਨ੍ਹਾਂ ਕੋ ਰਿਟਾਇਰਮੈਂਟ ਤੋਂ ਬਾਅਦ ਕਿਸੇ ਕੋ ਟਾਈਮ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਤੁਸੀਂ ਟ੍ਰੈਫਿਕ ਨਿਯਮਾਂ ਦੀ ਬੜੀ ਲੋਡ ਹੈ ਇਹਨਾਂ ਚੀਜ਼ਾਂ ਦੀਆਂ ਕੀ ਕਰਾਂਗਾ ਪਰ ਮੈਂ ਜਿਹੜਾ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਨੈਸ਼ਨਲ ਸੁਰੱਖਿਆ ਮਨਾਇਆ ਜਾ ਰਿਹਾ ਹੈ ਦਿਵਸ ਤੇ ਇਸ ਦੇ ਵਿੱਚ ਰੋਟਰੀ ਕਲੱਬ ਦਾ ਪੂਰਾ ਸਹਿਯੋਗ ਹੋਏਗਾ ਮੈਂ ਤਾਂ ਇੱਕ ਅਪੀਲ ਕਰਨਾ ਚਾਹਨਾ ਵੀ ਇਹ ਇਕੱਲੀ ਟ੍ਰੈਫਿਕ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੈ ਆਮ ਪਬਲਿਕ ਦੀ ਵੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਅਵੇਅਰ ਕਰਨ ਆਪਣੇ ਬੱਚਿਆਂ ਨੂੰ ਅਵੇਅਰ ਕਰਨ ਤੇ ਲੋਕਾਂ ਨੂੰ ਜਿਹੜਾ ਹੈ ਸਮਝਾਉਣ ਵੀ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ ਤੇ ਰੋਟਰੀ ਕਲੱਬ ਹਮੇਸ਼ਾ ਦੀ ਤਰ੍ਹਾਂ ਟ੍ਰੈਫਿਕ ਪੁਲਿਸ ਦਾ ਤੇ ਸਮਾਜ ਦੀ ਭਲਾਈ ਦੇ ਕੰਮ ਕਰਦਾ ਰਿਹਾ ਤੇ ਇਸ ਦੇ ਵਿੱਚ ਵੀ ਪੂਰੇ ਮਹੀਨੇ ਰੋਟਰੀ ਕਲੱਬ ਇਦਾਂ ਦੇ ਕੰਮ ਕਰਦਾ ਰਹੂਗਾ ਲੋਕਾਂ ਨੂੰ ਅਵੇਅਰ ਕਰਨ ਦੇ ਵਿੱਚ ਪੂਰੀ ਸਹਿਯੋਗ ਦੇ